ਹੁਣ ਅਸੀਂ ਪਹੁੰਚ ਗਏ ਪਿੰਡ ਮੋਹਲਾਂ ਦੇ ਵਿੱਚ ਤੇ ਮੋਹਲਾਂ ਜਿਹੜਾ ਲੰਬੀ ਹਲਕੇ ਦਾ ਪਿੰਡ ਆ ਤੇ ਬਠਿੰਡਾ ਲੋਕ ਸਭਾ ਦੇ ਵਿੱਚ ਇਹ ਪਿੰਡ ਪੈਂਦਾ ਹੈ। ਇੱਥੋਂ ਆਪਾਂ ਪੁੱਛ ਲੈਂਦੇ ਹਾਂ ਵੀ ਪਿੰਡ ਦਾ ਕੀ ਮਾਹੌਲ ਹੈ। ਅੱਜ ਕਿਹੜੀ ਪਾਰਟੀ ਚੰਗੀ ਹੈ ਤੇ ਕਿਹੜੀ ਪਾਰਟੀ ਨੂੰ ਤੁਸੀਂ ਪਸੰਦ ਕਰਦੇ ਹੋ?
ਇੱਧਰ ਬਾਈ ਨੂੰ ਪੁੱਛੋ ਭਰਾਵਾ, ਅਸੀਂ ਤਾਂ ਪਾਰਟੀਆਂ ਬਾਈ ਯਾਰ ਸਾਰੀਆਂ ਹੀ ਚੰਗੀਆਂ, ਗਰੀਬਾਂ ਤੇ ਮਾੜੀਆਂ, ਕਿਉਂਕਿ ਗਰੀਬਾਂ ਦਾ ਕੋਈ ਮਿਲਣਾ ਨਹੀਂਗਾ।
ਤੁਸੀਂ ਦੱਸਣਾ ਆਪਦੇ ਵਿਚਾਰ।
ਪਾਰਟੀ ਕੋਈ ਆ ਜਾਣਾ, ਭਗਵੰਤ ਮਾਨ ਬਣਿਆ ਸੀਗਾ ਪਹਿਲਾਂ, ਕਿੰਨੇ ਕਿੰਨੇ ਵਾਅਦੇ ਸੀ ਇਹਦੇ, ਹੁਣ ਕਿਹੜਾ ਉਹਨੇ ਕਿਸੇ ਕਿਸੇ ਨੂੰ ਕੁਛ ਦੇਤਾ। ਜੇ ਕਾਂਗਰਸ ਵੀ ਤਾਂ ਨਹੀਂ ਕੁਛ ਮਿਲਣਾ, ਬਾਦਲ ਆ ਜਾਊ ਤਾਂ ਨਹੀਂ ਕੁਛ ਮਿਲਣਾ, ਗਰੀਬਾਂ ਦਾ ਤਾਂ ਉਹੀ ਹਾਲ ਰਹਿਣਾ।
ਅੱਛਾ, ਵੀ ਕੋਈ ਪਾਰਟੀ ਕੁਛ ਨਹੀਂ ਦਿੰਦੀ?
ਹਾਂ, ਸਾਨੂੰ ਤਾਂ ਸਾਰੀਆਂ ਚੰਗੀਆਂ, ਜਿਹੜੀ ਮਰਜ਼ੀ ਆ ਜੇ।
ਨਹੀਂ ਨਹੀਂ, ਪਾਰਟੀ ਕੋਈ ਮਤਲਬ ਜਿੰਨੀਆਂ ਆ ਗਈਆਂ ਇਹ ਤੋਂ ਪਹਿਲਾਂ, ਕਾਂਗਰਸ ਆਈ, ਅਕਾਲੀ ਦਲ ਆ ਗਿਆ, ਹੁਣ ਆਮ ਪਾਰਟੀ ਆ ਗਈ, ਕਿਸੇ ਨੇ ਕੋਈ ਬਾਂਹ ਨਹੀਂ ਫੜੀ?
ਕੁਛ ਨਹੀਂ ਦਿੰਦਾ ਬਾਈ ਜੀ, ਆਵੇ ਕਰਜ਼ਾ ਚੱਕ ਚੱਕ ਮਕਾਨ ਪਾਏ ਆ।
ਅੱਛਾ, ਨਹੀਂ ਕੋਠੇ ਕਾਠੇ ਤਾਂ ਦਿੰਦੇ ਹੁੰਦੇ ਸੀ।
ਬਾਈ ਜੀ ਕੁਛ ਵੀ ਨਹੀਂ ਮਿਲਿਆ, ਇੱਕ ਇੱਟ ਵੀ ਨਹੀਂ ਲੱਗੀ ਆਪਣੇ ਸਰਕਾਰੀ।
ਨਹੀਂ ਬਾਈ ਜੀ, ਆਪਣਾ ਵੋਟ ਪਾਉਣ ਦਾ ਅਧਿਕਾਰ ਹੈਗਾ ਆਪਾਂ ਨੂੰ, ਤੇ ਤੁਸੀਂ ਵੋਟ ਪਾਉਣ ਜਾਓਗੇ?
ਵੋਟ ਤਾਂ ਵੀਰੇ ਪਾਈ ਦੀ ਆ ਹੁਣ, ਜਿਵੇਂ ਹੁਣ ਸਰਦਾਰ ਨਾਲ ਆਉਣੀ ਜਾਣੀ, ਜਿੱਥੇ ਨੇ ਕਹਤਾ ਉੱਥੇ ਪਾ ਦਿਆਂਗੇ ਆਪਾਂ।
ਅੱਛਾ।
ਇਹ ਗੱਲ ਲਿਹਾਜ਼ ਹੁੰਦੀ ਆ।
ਪਾਰਟੀ ਤੁਹਾਨੂੰ ਕਿਹੜੀ ਚੰਗੀ ਲੱਗਦੀ ਹੈ?
ਪਾਰਟੀ ਦਾ ਸਿਸਟਮ ਇਹ ਆ ਵੀ ਵੋਟਾਂ ਵੇਲੇ ਤਾਂ ਸਾਰੀਆਂ ਚੰਗੀਆਂ, ਜਦੋਂ ਵੋਟਾਂ ਪੈ ਗਈਆਂ ਉਦੋਂ ਕੋਈ ਨਹੀਂ ਆਉਂਦਾ, ਬਾਅਦ ਚ ਬਾਅਦ ਕੋਈ ਨਹੀਂ ਪੁੱਛਦਾ।
ਸਾਰੀਆਂ ਚੰਗੀਆਂ। ਕੋਈ ਨਹੀਂ ਪੁੱਛਦਾ।
ਉਸ ਤੋਂ ਬਾਅਦ ਕਿਸੇ ਨੇ ਨੇੜੇ ਨਹੀਂ ਖੜਨਾ।
ਉਹ ਕੌਣ ਤੇ ਮੈਂ ਕੌਣ।
ਹਾਂ, ਆਪਾਂ ਤਾਂ ਐਤਕੀ ਧਾਰੀ ਆ ਵੀ ਆਪਾਂ ਕੱਲਾ ਕਿਸੇ ਦੇ ਮਗਰ ਨਹੀਂ ਜਾਣਾ, ਕੁਝ ਨਹੀਂ, ਆਪਦੀ ਮਰਜ਼ੀ ਨਾਲ ਜਾਵਾਂਗੇ, ਵੋਟ ਪਾਵਾਂਗੇ। ਕੋਈ ਕਿਸੇ ਨਾਲ ਪੱਕਾ ਨਹੀਂ ਤੁਰਨਾ ਵੀ ਆਪਾਂ ਇਹਦੇ ਮਗਰਾਂ ਜਾਂ ਉਹਦੇ ਮਗਰਾਂ।
ਤੇ ਤੁਹਾਡੇ ਪਿੰਡ ਦਾ ਕਿਸੇ ਨੇ ਕੁਛ ਨਹੀਂ ਸਵਾਰਿਆ?
ਨਾ ਨਾ, ਕੋਈ ਹਾਲ ਨਹੀਂ।
ਜਿਹੜਾ ਪਹਿਲਾਂ ਇੱਥੇ ਪਿੰਡ ਦੇ ਵਿੱਚ ਪਾਣੀ ਪੂਣੀ ਜਾਂ ਬੜਾ ਇੱਕ ਵਾਰੀ ਆ ਗਿਆ ਸੀ।
ਉਹ ਸਿਸਟਮ ਉਹ ਜੇ ਉਵੇਂ ਦਾ ਮੀਂਹ ਆਊਗਾ ਤੇ ਪਾਣੀ ਤਾਂ ਹੁਣ ਵੀ ਆਊਗਾ।
ਤੇ ਮੁਆਵਜ਼ਾ ਮੁਆਵਜ਼ਾ ਮਿਲ ਜਾਂਦਾ?
ਨਹੀਂ ਨਹੀਂ, ਕੋਈ ਮੁਆਵਜ਼ੇ ਨਹੀਂ, ਉਹ ਤਾਂ ਗੱਲਾਂ ਹੀ ਆ।
ਬਾਈ ਜੀ, ਹੁਣ ਆਪਣੇ ਆਹ ਪਿੱਛੇ ਜੀ ਆਪਣੇ ਭਾਰੀ ਬਾਰਿਸ਼ ਨਾਲ, ਗੜੇਮਾਰੀ ਨਾਲ ਆਪਣੀਆਂ ਕਣਕਾਂ ਦਾ ਨੁਕਸਾਨ ਹੋਇਆ, ਕੋਈ ਆਇਆ ਇੱਥੇ ਅਧਿਕਾਰੀ ਜਾਂ ਕੋਈ ਬੰਦੇ?
ਅਧਿਕਾਰੀ ਆਏ ਆ, ਸਭ ਕੁਝ ਹੋਇਆ, ਪਰ ਮੁਆਵਜ਼ੇ ਦਾ ਤਾਂ ਉਹ ਖਾਨਾ ਪੂਰਤੀ ਆ, ਕੋਈ ਮੁਆਵਜ਼ੇ ਵਾਲੀ ਗੱਲ ਹੈ ਨਹੀਂ।
ਦਿੱਤਾ ਕਿਸੇ ਨੂੰ ਕੁਛ ਨਹੀਂ?
ਹੂੰ, ਹੂੰ।
ਤੇ ਮਾਨ ਸਾਹਿਬ ਤਾਂ ਕਹਿੰਦੇ ਮੁਰਗੀਆਂ ਦਾ ਵੀ ਦੇਵਾਂਗੇ ਤੇ।
ਉਹ ਉਹਨਾਂ ਦੀਆਂ ਬਸ ਕਹਿਣ ਦੀਆਂ ਗੱਲਾਂ ਹੀ ਆ।
ਕਮੇਟੀ ਕਰਦਾ ਨਾ।
ਹਾਂ, ਕਹਿਣ ਦੀਆਂ ਗੱਲਾਂ ਹੀ ਆ।
ਅੱਛਾ।
ਹਾਂ।
ਤਾਂ ਮਤਲਬ ਵੀ ਤੁਸੀਂ ਕਿਸੇ ਪਾਰਟੀ ਤੋਂ ਖੁਸ਼ ਨਹੀਂ?
ਨਹੀਂ।
ਠੀਕ ਹੈ ਜੀ।
ਹੋਰ ਚਾਹ ਦੇ ਗੱਫੇ ਕਹੀ।
ਮਿਹਰਬਾਨੀ। ਹੁਣ ਅਸੀਂ ਪਹੁੰਚ ਗਏ ਮੋਹਲਾਂ ਦੀ ਅਗਲੀ ਦੂਜੀ ਥਾਂ ਦੇ ਵਿੱਚ। ਇਹ ਬੱਸ ਸਟੈਂਡ ਆ ਮੋਹਲਾਂ ਦਾ ਤੇ ਇੱਥੋਂ ਆਪਾਂ ਪੁੱਛ ਲੈਂਦੇ ਹਾਂ ਗੱਲਬਾਤ ਇਹਨਾਂ ਨੂੰ। ਹਾਂਜੀ, ਜਿਹੜੇ ਪਾਰਟੀਆਂ ਸਾਰੀਆਂ ਨੇ ਉਮੀਦਵਾਰ ਖੜੇ ਕਰਤੇ ਬਠਿੰਡੇ ਤੋਂ, ਗੁਰਮੀਤ ਸਿੰਘ ਖੁੱਡੀਆਂ ਖੜਾ ਹੋ ਗਿਆ, ਉਧਰੋਂ ਬੀਜੇਪੀ ਨੇ ਉਹ ਕਰਤੀ, ਮਲੂਕੇ ਦੀ ਨੂੰਹ ਕਰਤੀ ਤੇ ਜੀਤ ਮਹਿੰਦਰ ਸਿੱਧੂ ਕਾਂਗਰਸ ਵੱਲੋਂ ਹੋ ਗਿਆ, ਤੇ ਮਤਲਬ ਕਿਹੜੀ ਪਾਰਟੀ ਸਾਰਿਆਂ ਤੋਂ ਚੰਗੀ ਹੈ?
ਪਾਰਟੀਆਂ ਦਾ ਜੀ ਵੇਖੋ, ਆਪੋ ਆਪਣੇ ਚਲੋ ਕੋਈ ਪਾਰਟੀਆਂ ਹੁੰਦੀਆਂ ਹੈ, ਆਪੋ ਆਪਣੇ ਭਾਸ਼ਣ ਕਰਨਾ। ਪਾਰਟੀਆਂ ਸਾਰੀਆਂ ਚੰਗੀਆਂ, ਪਾਰਟੀ ਵੀ ਮਾੜੀ ਹੁੰਦੀ, ਬੰਦੇ ਵਿੱਚ ਮਾੜੇ ਆ ਜਾਂਦੇ ਆ।
ਮਾੜਾ ਕਿਹੜਾ?
ਤੇ ਇਸ ਲਈ ਗੁਜ਼ਾਰਾ ਉੱਠਦਾ ਹੈ। ਬਾਕੀ ਠੀਕ ਹੈ, ਗੁਰਮੀਤ ਸਿੰਘ ਖੁੱਡੀਆਂ ਚੰਗੇ ਬੰਦੇ, ਨੇਕ ਬੰਦੇ ਆ, ਬਹੁਤ ਵਧੀਆ।
ਭਾਜੀ, ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਨੂੰ ਤਾਂ ਆਮ ਆਦਮੀ ਪਾਰਟੀ ਠੀਕ ਹੈ।
ਕੰਮ ਕੁਮ ਕਰਦੇ ਆ?
ਆਮ ਪਾਰਟੀ ਨੇ ਕਿਹੜੇ ਜਿਹੇ ਕੰਮ ਕਰਦਾ ਜਿਹੜੀ ਤੁਹਾਨੂੰ ਆਮ ਪਾਰਟੀ ਚੰਗੀ ਲੱਗਦੀ ਹੈ?
ਠੀਕ ਹੈ, ਵੈਸੇ ਕੰਮ ਵਧੀਆ ਹੋ ਰਿਹਾ, ਕੋਈ ਕੰਮ ਮਾੜਾ ਨਹੀਂ ਹੋ ਰਿਹਾ, ਵਧੀਆ ਹੋ ਰਿਹਾ।
ਠੀਕ ਹੈ ਜੀ। ਹਾਂ, ਤੁਸੀਂ ਮਤਲਬ ਕਿਹੜੀ ਨੂੰ ਚੰਗਾ ਸਮਝਦੇ ਹੋ?
ਸਾਨੂੰ ਸਾਰੇ ਚੰਗੇ ਆ, ਕੋਈ ਵੀ ਨਹੀਂ ਮਾੜਾ। ਹਾਂ, ਨਹੀਂ, ਠੀਕ ਹੈ, ਜਿਹੜਾ ਉੱਠਿਆ ਉਮੀਦਵਾਰ ਸਾਰਾ ਚੰਗਾ ਹੀ ਉੱਠਿਆ, ਕੋਈ ਮਾੜਾ ਮਾੜਾ ਥੋੜਾ ਉੱਠਦਾ ਜੀ।
ਨਹੀਂ, ਜਿਹੜੀ ਵੋਟ ਆ ਵੰਡ ਕੇ ਫਿਰ।
ਹਾਂ, ਆਹੋ, ਉਹ ਵੰਡ ਕੇ ਪਾ ਦਿਆਂਗੇ, ਕੁਛ ਨਹੀਂ ਹੁੰਦਾ।
ਅੱਛਾ, ਪਰਿਵਾਰ ਦੀਆਂ ਵੋਟਾਂ ਵੰਡ ਕੇ ਪਾਓਗੇ, ਸਾਰਿਆਂ ਨੂੰ ਖੁਸ਼ ਕਰਨਾ, ਕਿਸੇ ਨੂੰ ਮਤਲਬ ਨਾਰਾਜ਼ ਨਹੀਂ ਕਰਨਾ।
ਖੁਸ਼ ਨਾ ਕਰਨਾ। ਹਾਂ ਜੀ, ਨਾਰਾਜ਼ ਨਹੀਂ ਕਰਨਾ।
ਅੱਛਾ ਅੱਛਾ।
ਹੋਰ।
ਹਾਂ, ਤੁਸੀਂ ਆਪਦੇ ਵਿਚਾਰ ਤਾਂ ਦੱਸ ਦਿਓ।
ਵਿਚਾਰ ਵਧੀਆ ਜੀ, ਸਾਰੀਆਂ ਪਾਰਟੀਆਂ ਚੰਗੀਆਂ, ਵੰਡ ਵੰਡ ਕੇ ਵੋਟਾਂ ਪਾਵਾਂਗੇ ਸਾਰੇ ਸੱਜਣਾਂ ਨੂੰ।
ਹਾਂ,
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਮਾਸਟਰ ਜੀ, ਮੈਂ ਤੁਹਾਡਾ ਕੀ
ਬਸ ਜਿਵੇਂ ਸਾਰਾ ਦੇ ਹੈਗੇ ਨੇ ਠੀਕ ਹੈ ਜੀ, ਬਸ
ਨਹੀਂ, ਤੁਹਾਡਾ ਵਿਚਾਰ
ਵਿਚਾਰ ਹੈ?
ਠੀਕ ਠਾਕ, ਬਸ ਕੇ ਸਾਰਿਆਂ ਦੇ ਨਾਲ ਜੀ।
ਦੱਸੋ ਜੀ, ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਰੀਆਂ ਨਾਲ ਚੰਗੀਆਂ ਨੇ, ਗੱਲ ਠੀਕ ਹੈ।
ਨਹੀਂ, ਸਾਰੀਆਂ
ਸਾਰੀਆਂ ਚੰਗੀਆਂ ਨਹੀਂ ਤਾਂ ਪਸੰਦ
ਸਾਰੀਆਂ ਚੰਗੀਆਂ ਬਿਲਕੁਲ। ਇਹ ਤਾਂ ਟਾਈਮ ਦੱਸੂਗਾ ਫਿਰ।
ਕਿ ਵੋਟ ਤਾਂ ਕਿਸੇ ਨੂੰ ਪਾਓਗੇ ਤੁਸੀਂ ਪਸੰਦ
ਨਹੀਂ, ਉਹ ਤਾਂ ਰਲ ਮਿਲ ਕੇ ਪਾ ਦਿਆਂਗੇ ਸਾਰਿਆਂ ਨੂੰ।
ਵੜ ਚੜ ਕੇ ਪਾ ਦਿਓ।
ਜਿਵੇਂ ਮੰਨ ਲਓ ਜਿਵੇਂ ਕਿਸਾਨ ਆ, ਕਿਸਾਨ ਹੁਣ ਵਿਰੋਧ ਕਰੀ ਜਾਂਦਾ ਹਰੇਕ ਪਾਰਟੀ ਦਾ, ਠੀਕ ਹੈ, ਉਹ ਵੀ ਕਿਸੇ ਕਿਸੇ ਨੂੰ, ਤੁਸੀਂ ਵੀ ਕਿਸਾਨ ਹੋ, ਕਿਸੇ ਕਿਸੇ ਨਾਲ ਪਾਰਟੀ ਨਾਲ ਬੰਦਾ ਜੁੜਿਆ ਹੀ ਹੁੰਦਾ ਹੈਗਾ, ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਵੰਡ ਜੁੜ ਪਾ ਦੇ ਬਸ। ਹਾਂਜੀ। ਹਾਂ ਹਾਂ। ਸਾਰੇ ਰਲੀਆਂ ਮਿਲੀਆਂ ਹੀ ਲੱਗਦੀਆਂ ਜੀ, ਕੋਈ ਨਹੀਂ ਕਿਸੇ ਬਾਰੇ।
ਮਤਲਬ ਜਿਹੜਾ ਵੋਟਰ ਹੈ, ਵੋਟਰ ਅੱਜ ਮੂੰਹ ਨਹੀਂ ਖੋਲ ਰਿਹਾ ਕਿਉਂਕਿ ਵੋਟਰਾਂ ਨੇ ਸਾਰਿਆਂ ਨੂੰ ਪਰਖ ਲਿਆ ਹੈ ਤੇ ਇਸ ਕਰਕੇ ਵੋਟਰ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਤੇ ਇਸ ਕਰਕੇ ਆਪਾਂ ਹੋਰ ਵੀ ਪੁੱਛ ਲਿਆ ਜੀ, ਤੁਸੀਂ ਵੀ ਦੇ ਦਿਓ ਆਪਣੇ ਵਿਚਾਰ।
ਅਸੀਂ ਵੋਟ ਪਾਵਾਂਗੇ ਖੁੱਡੀਆਂ ਸਾਹਿਬ ਨੂੰ।
ਖੁੱਡੀਆਂ ਸਾਹਿਬ।
ਹਾਂਜੀ, ਕੰਮ ਸਾਡੇ ਹੋਏ ਨੇ।
ਅੱਛਾ।
ਜ਼ਰੂਰ ਅਸੀਂ ਵੱਧ ਤੋਂ ਵੱਧ ਹੀ ਵੋਟਾਂ ਪਵਾਵਾਂਗੇ, ਹੋਰ ਵੀ ਵੋਟ।
ਖੁੱਡੀਆਂ ਸਾਹਿਬ ਨੇ ਕੀ ਕੰਮ ਕਰਤਾ ਜੀ ਜਿਹੜੇ ਤੋਂ ਖੁੱਡੀਆਂ ਸਾਹਿਬ ਨੂੰ ਵੋਟ ਪਾਉਂਗੇ?
ਸਾਡੇ ਪਿੰਡ ਸਾਰੇ ਕੰਮ ਸੀ, ਬੱਚੇ ਦੇ ਕੰਮ ਰਹੇ ਸੀ, ਜਿਹੜੇ ਮੁਲਾਜ਼ਮ ਲੱਗੇ ਸੀ ਉਹਨਾਂ ਦੇ ਕੰਮ ਕਰਾਏ ਨੇ ਸਾਡੇ। ਹਾਂਜੀ।
ਕੰਮ ਤਾਂ ਬਾਦਲ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ ਆਪਣੇ।
ਸਾਡਾ ਕੋਈ ਕੰਮ ਨਹੀਂ ਬਾਦਲ ਸਾਹਿਬ ਨੇ ਕਰਿਆ, ਸਾਡਾ 10 ਰੁਪਏ ਦਾ ਵੀ ਨਹੀਂ ਕੰਮ ਕਰਿਆ ਬਾਦਲ ਸਾਹਿਬ ਨੇ 25 ਸਾਲਾਂ 'ਚ। ਹਾਂਜੀ, ਖੁੱਡੀਆਂ ਸਾਹਿਬ ਨੇ ਸਾਡੇ ਕੰਮ ਕਰੇ ਨੇ ਜੀ, ਬਿਲਕੁਲ ਵੋਟ ਦਾ ਹੱਕਦਾਰ ਹੈ। ਵੋਟ ਪਰਿਵਾਰ ਦੀ ਪਾਵਾਂਗੇ, ਹੋਰ ਵੀ ਪਾਵਾਂਗੇ।
ਮੋਹਲਾਂ ਚੋਂ ਫਿਰ ਕਿਵੇਂ ਰਹੂਗਾ ਤੁਹਾਡਾ ਮੋਹਲਾਂ ਪਿੰਡ?
ਦੇਖੋ ਜੀ, ਅਸੀਂ ਤਾਂ ਆਪਦੀ ਵੋਟ ਦਾ ਕਹਿ ਰਹੇ ਹਾਂ ਵੀ ਆਹ ਵੋਟਾਂ ਪਵਾਵਾਂਗੇ। ਜ਼ਿਆਦਾ ਆਮ ਪਾਰਟੀ ਦੀ ਫਿਰ ਮੌਕੇ ਤੇ ਕਿਆ ਵੋਟਰ ਦਾ ਪਤਾ ਲੱਗਦਾ ਹੈ।
ਹਾਂਜੀ, ਤੁਸੀਂ ਕਿਸ ਹਿਸਾਬ ਨਾਲ?
ਅਸੀਂ ਸਾਰਿਆਂ ਨੂੰ ਪਾ ਦਿਆਂਗੇ।
ਹਾਂਜੀ ਜੀ।
ਕਿ ਮੰਤਰੀ ਸਾਰੇ ਇੱਕੋ ਜਿਹੇ ਹੁੰਦੇ ਨੇ, ਇੱਕ ਵਾਰੀ ਬਿਠੇ ਹੋ ਗਏ ਵੋਟਾਂ ਲੈ ਜਾਂਦੇ, ਮੁੜ ਕੇ ਕੋਈ ਪੁੱਛਦਾ ਹੀ ਨਹੀਂ।
ਨਹੀਂ ਸੇਠ ਜੀ, ਤੁਸੀਂ ਦੁਕਾਨਦਾਰ ਹੋ, ਤੁਸੀਂ ਦੁਕਾਨਦਾਰ ਹੋ, ਤਾਂ ਕਰਕੇ ਕਹਿ ਰਹੇ ਹੋ ਵੀ ਅਸੀਂ ਸਾਂਝੀ ਪਾ ਲਾਂਗੇ।
ਇਹ ਠੀਕ ਹੈ, ਭਗਵੰਤ ਮਾਨ ਨੇ ਮੁੰਡੇ ਕੁੜੀਆਂ ਲਾਏ ਨੇ, ਨਵਾਂ ਪੈਸਾ ਵੀ ਨਹੀਂ ਲੱਗਿਆ, ਅਸੀਂ ਉਹਨੇ 'ਚ ਹੀ ਬੜੇ ਖੁਸ਼ ਹਾਂ।
ਹਾਂ, ਅੱਛਾ,
ਤੇ ਬਾਕੀ ਅਸੀਂ ਖੁੱਡੀਆਂ ਵਾਲੇ ਨੂੰ ਪਾਵਾਂਗੇ, ਹੋਰ ਅਸੀਂ ਕਿਸੇ ਨੂੰ।
ਠੀਕ ਹੈ ਜੀ। ਕਹਿੰਦੇ ਵੀ ਖੁੱਡੀਆਂ ਸਾਹਿਬ ਨੂੰ।
ਮੰਤਰੀ ਸਾਰੇ ਇੱਕੋ ਜਿਹੇ ਹੁੰਦੇ ਆ, ਮੰਤਰੀ ਕੋਈ ਨਹੀਂ, ਸਭ ਵੋਟਾਂ ਲੈ ਕੇ ਤੇ ਬਸ ਮੁੜ ਕੇ ਗੇੜਾ ਹੀ ਨਹੀਂ ਕੋਈ ਮਾਰਦਾ ਕਿਸੇ ਨੂੰ ਕੋਈ ਕੁਛ।
ਅੱਛਾ,
ਹਾਂ, ਬਸ ਆਹ ਗੱਲ।
ਠੀਕ ਹੈ ਜੀ। ਆਪਾਂ ਵਿਚਾਰ ਦੱਸੋ।
ਆਹੀ ਵਿਚਾਰ ਸਾਡਾ ਜੀ, ਇਹੀ ਵਿਚਾਰ ਖੁੱਡੀਆਂ ਨੂੰ ਪਾਵਾਂਗੇ।
ਹਾਂਜੀ, ਖੁੱਡੀਆਂ।
ਸਾਡੇ ਜੀ ਜਵਾਕ ਲਾ ਤੇ ਹੈਗੇ ਨੇ।
ਹਾਂਜੀ, ਤੁਸੀਂ ਦੱਸੋ।
ਅੱਛਾ, ਬੋਲਿਆ ਨੀ ਜਾਂਦਾ। ਲਓ ਜੀ, ਇੱਥੇ ਤਾਂ ਜ਼ਿਆਦਾਤਰ ਖੁੱਡੀਆਂ ਸਾਹਿਬ ਦੇ ਬੰਦੇ ਜਿਹੜੇ ਵੋਟਰ ਬੈਠੇ ਆ, ਕਹਿੰਦੇ ਵੀ ਸਾਡੇ ਬੜੇ ਕੰਮ ਲਏ ਆ ਅਸੀਂ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਲੋਕ ਸਭਾ ਦੇ ਇਲੈਕਸ਼ਨ ਜਿਹੜੇ ਆ ਗਿਆ, ਬਠਿੰਡਾ ਹਲਕੇ ਤੋਂ ਚਾਰ ਪੰਜ ਉਮੀਦਵਾਰ ਖੜੇ ਹੋ ਗਿਆ। ਲੱਖਾ ਸਿਧਾਣਾ ਖੜਾ ਹੋ ਗਿਆ, ਉਧਰੋਂ ਪਰਮਪਾਲ ਕੌਰ ਮਲੂਕੇ ਦੀ ਨੂੰਹ ਖੜੀ ਹੋ ਗਈ ਬੀਜੇਪੀ ਤੋਂ, ਇਧਰੋਂ ਗੁਰਮੀਤ ਸਿੰਘ ਖੁੱਡੀਆਂ, ਹਰਸਿਮਰਤ ਕੌਰ ਬਾਦਲ ਤੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ, ਜੀਤਮਿੰਦਰ ਸਿੰਘ ਸਿੱਧੂ ਕਾਂਗਰਸ ਵੱਲੋਂ। ਤੇ ਕਿਹੜੀ ਪਾਰਟੀ ਦੇ ਕਿਹੜੇ ਬੰਦੇ ਚੰਗੇ ਆ?
ਵੇਖੋ ਜੀ, ਜੇ ਵੇਖੀਏ ਅਕਾਲੀ ਦਲ ਦਾ, ਤੇ ਅਕਾਲੀ ਦਲ ਨੇ ਹਲਕੇ ਦਾ ਕੰਮ ਬਹੁਤ ਕਰਾਇਆ ਜਿੰਨਾ ਚਿਰ ਸਰਕਾਰ ਰਹੀ ਹੈ।
ਅੱਛਾ।
ਬਾਕੀ ਆ ਖੁੱਡੀਆਂ ਸਾਹਿਬ ਆਮ ਆਦਮੀ ਪਾਰਟੀ ਚ ਆ ਕੇ ਤੇ ਮੈਂ ਨਾ ਵੀ ਆਪਣਾ ਆਪ ਹੀ ਗ੍ਰਾਫ ਡਿੱਗ ਗਿਆ ਤੇ ਕਿਸੇ ਦਾ ਤਾਂ ਕੁਝ ਨਹੀਂ ਗਿਆ, ਨਾ ਕੁਝ ਕਰਾਇਆ ਨਾ ਕੀਤਾ। ਇਹ ਤੋਂ ਬਿਹਤਰ ਆ ਜਾਂ ਤਾਂ ਦੋ ਹੀ ਵਿਕਲਪ ਹੈਗੇ ਨੇ, ਕਾਂਗਰਸ ਤੇ ਜਾਂ ਅਕਾਲੀ ਦਲ, ਕਿਉਂਕਿ ਇਹੋ ਹੀ ਦੋ ਪਾਰਟੀਆਂ ਨੇ ਜਿਹੜੀਆਂ ਇਸ ਹਲਕੇ ਦਾ ਵੀ ਸੋਚਦੀਆਂ ਨੇ। ਲੇਕਿਨ ਖੁੱਡੀਆਂ ਸਾਹਿਬ ਨੂੰ ਇਸ ਕਰਕੇ ਜਿਤਾਇਆ ਸੀਗਾ ਵੀ ਹਾਂ, ਕੁਛ ਤਾਂ ਕਰਨਗੇ, ਪਰ ਸਾਨੂੰ ਤਾਂ ਜਦੋਂ ਜਾਈਦਾ ਉਦੋਂ ਸਾਨੂੰ ਦਿੰਦੇ ਹੀ ਨਹੀਂ।
ਕੰਮ ਤਾਂ ਪਹਿਲਾਂ ਬਾਦਲ ਸਾਹਿਬ ਨੇ ਬਹੁਤ ਵਧੀਆ ਕੀਤੇ ਆ ਜੀ।
ਬਾਦਲ ਸਾਹਿਬ ਨੇ ਬਿਲਕੁਲ ਕੀਤੇ, ਇਸ ਗੱਲ ਨੂੰ ਲੋਕੀ ਮੰਨਦੇ ਨੇ।
ਤੇ ਫਿਰ ਲੋਕਾਂ ਨੇ ਫਿਰ ਬਦਲਾਅ ਕਾਹਤੋਂ ਲਿਆਂਦਾ? ਆਮ ਪਾਰਟੀ ਕਾਹਤੋਂ ਲਿਆਂਦੀ ਫਿਰ?
ਬਦਲਾਅ ਜੀ, ਮੇਰੀ ਸੁਣ ਲਓ ਗੱਲ, ਗਲਤੀ ਉਹਨਾਂ ਦੀ ਵੀ ਸੀਗੀ ਵੀ ਕਿਉਂਕਿ ਬਜ਼ੁਰਗ ਸੀਗੇ, ਉਹ ਹੁਣ ਹਲਕੇ ਦੇ ਵਿੱਚ ਆ ਵੀ ਨਹੀਂ ਸਕਦੇ ਸੀ। ਉਹ ਤਾਂ ਚਲੋ ਹੁਣ ਪਾਰਟੀ ਦਾ ਡਿਸੀਜਨ ਆ, ਕੋਈ ਇਹਦੇ ਵਿੱਚ ਨਹੀਂ ਸੀ, ਪਰ ਨਹੀਂ, ਜੇ ਆਪ ਸੁਖਬੀਰ ਖੜਾ ਹੋ ਜਾਂਦਾ ਜਾਂ ਹਰਸਿਮਰਤ ਕੌਰ ਬਾਦਲ ਖੜੇ ਹੋ ਜਾਂਦੇ ਤੇ ਹੋ ਸਕਦਾ ਸੀਟ ਕੱਢ ਵੀ ਜਾਂਦੀ।
ਇਹ ਕੰਮ ਤਾਂ ਉਹਨਾਂ ਨੇ ਕਰਨੇ ਸੀ, ਉਹ ਤਾਂ ਇੱਕ ਵਾਰੀ ਬਸ ਐਵੇਂ ਖੜਾ ਕੀਤਾ ਸੀ, ਨਾ ਹੀ ਖੜਾ ਕੀਤਾ ਸੀ ਉਹਨਾਂ ਦਾ। ਕੰਮ ਤਾਂ ਬਾਦਲ ਵਾਲਿਆਂ ਨੇ, ਸੁਖਬੀਰ ਨੇ ਜਾਂ ਹਰਸਿਮਰਤ ਨੇ ਕਰਨੇ ਸੀ।
ਬਿਲਕੁਲ ਕੀਤੇ ਹੀ ਉਹਨਾਂ ਨੇ ਨੇ, ਅਸਲ ਵਿੱਚ ਕੀਤੇ ਹੀ ਉਹਨਾਂ ਨੇ ਨੇ ਕੰਮ। ਇਹ ਤਾਂ ਇੱਕ ਨਾਮ ਦੇ ਉਹਦੇ ਆ ਵੀ ਜਦੋਂ ਇਹਨਾਂ ਨੂੰ ਮਿਲ ਗਿਆ ਤੇ ਖੜੇ ਹੋ ਗਏ, ਅਦਰਵਾਈਜ਼ ਕੋਈ ਰਿਜ਼ਲਟ ਨਹੀਂ ਹੈ।
ਤੇ ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀਗੀਆਂ, ਕਾਂਗਰਸ ਪਾਰਟੀ ਹੁੰਦੀ ਸੀ ਤੇ ਅਕਾਲੀ ਪਾਰਟੀ ਹੁੰਦੀ ਸੀ।
ਉਹ ਮਹਾਰਾਜ ਜੀ, ਬਦਲਾਅ ਲਿਆਉਣਾ ਸੀ।
ਹੁਣ ਪੰਜ ਪੰਜ ਪਾਰਟੀਆਂ ਬਣ ਗਈਆਂ।
ਹਾਂਜੀ।
ਤੇ ਤੁਹਾਨੂੰ ਨਹੀਂ ਲੱਗਦਾਗਾ ਵੀ ਇਹ ਆਪਸ ਵਿੱਚ ਇਕੱਠੇ ਹੈਗੇ ਆ, ਵੀ ਇਹ ਆਪਾਂ ਨੂੰ ਲੜਾ ਰਹੇ ਆ, ਤੇ ਗੜ ਚੁੱਪ ਕਰਕੇ ਸੀਟਾਂ ਦੀ ਵੰਡ ਕਰ ਲੈਂਦੇ ਆ?
ਮੇਰੀ ਗੱਲ, ਰਾਜਨੀਤੀ ਤੇ ਇਹੋ ਹੀ ਹੁੰਦੀ ਹੈ ਤੇ ਲੋਕਾਂ ਨੂੰ ਇਹੀ ਬੇਵਕੂਫ ਬਣਾਇਆ ਹੁੰਦਾ। ਰਹੀ ਗੱਲ ਜੇ ਆਹ ਬਦਲਾਅ ਲਿਆਂਦਾ ਸੀ, ਕਾਹਦੇ ਵਾਸਤੇ ਲਿਆਂਦਾ ਸੀ? ਵੀ ਲੋਕਾਂ ਦੀ ਉਹ ਚੱਕ ਚੱਕ ਨੌਜਵਾਨ ਮੁੰਡੇ ਤੁਸੀਂ ਅੰਦਰ ਠੋਕਤੇ, ਜਿਹੜਾ ਕਿ ਚਿੱਟਾ ਛਡਾਉਂਦੇ ਸੀ, ਉਲਟਾ ਉਹ ਗੁਨਾਹਗਾਰ ਹੋ ਗਏ। ਤੇ ਦੱਸੋ ਕੀ ਇਹ ਬਦਲਾਅ ਲਿਆਂਦਾ?
ਠੀਕ ਆ ਜੀ, ਤੁਸੀਂ ਕਿਹੜੀ ਨੂੰ ਪਸੰਦ ਕਰਦੇ ਹੋ?
ਅਕਾਲੀ ਦਲ ਹੀ ਹੈ ਜੀ ਇੱਥੇ ਤਾਂ ਕਾਮਯਾਬੀ।
ਅੱਛਾ।
ਅਕਾਲੀ ਦਲ ਨੇ ਕੰਮ ਕੀਤੇ ਆ।
ਕਿਉਂ ਅਕਾਲੀ
ਆਹ ਬਦਲਾਅ ਲੋਕਾਂ ਨੇ ਐਵੇਂ ਭੇਡ ਚਾਲ ਨਾਲ ਲੈ ਆਂਦਾ, ਕੋਈ ਅਸੀਂ ਤੇ ਵੇਖਿਆ ਨਹੀਂ ਬਦਲਾਅ ਆਇਆ।
ਅੱਛਾ।
ਅਕਾਲੀ ਦਲ ਨੂੰ ਕਿਉਂ ਵੋਟ ਪਾਉਂਗੇ? ਕੀ ਅਕਾਲੀ ਦਲ ਨੇ ਇਹ ਕੰਮ ਕਰਤੇ?
ਅਕਾਲੀ ਦਲ ਨੇ ਜੀ ਸਾਡੇ ਇੱਥੇ ਵਿਕਾਸ ਹੀ ਬੜਾ ਕੀਤਾ ਜੀ।
ਕੀ ਕੰਮ ਕੀਤੇ ਅਕਾਲੀ ਦਲ ਨੇ?
ਕੰਮ ਜੀ ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ, ਗਲੀਆਂ ਦੇ ਵਿੱਚ ਚਿੱਕੜ ਹੀ ਚਿੱਕੜ ਦਾ ਮਾੜਾ ਤੇ ਲੜਾਈ ਝਗੜੇ, ਸੜਕਾਂ ਵਧੀਆ ਬਣਾਤੀਆਂ, ਸਾਰਾ ਕੁਝ ਵਧੀਆ ਕਰਤਾ। ਜੇ ਆਪਸ ਵਿੱਚ ਥੋੜਾ ਜਿਹਾ ਅਸੀਂ ਆਪਸ ਵਿੱਚ ਪਾਰਟੀਆਂ ਜ਼ਿਆਦੀਆਂ ਬਣਾ ਲਈਆਂ ਅਕਾਲੀਆਂ ਦੀਆਂ ਤੇ ਉਹਦੇ ਮਾੜਾ ਕੰਮ ਸੋਚ ਲਿਆ। ਸਾਡੇ ਜਿਹੜੇ ਵਰਕਰ ਸੀ, ਵਰਕਰਾਂ ਨੇ ਆਪਸ ਵਿੱਚ ਦੋਸ਼ ਪਾਇਆ, ਪਰ ਉਹਨਾਂ 'ਚ ਕੋਈ ਕਮੀ ਨਹੀਂ ਰਹੀ ਕੰਮ।
ਅੱਜ ਤੁਸੀਂ ਕਿਹਨੂੰ ਚੰਗਾ ਸਮਝਦੇ?
ਅਕਾਲੀ ਦਲ ਨੂੰ।
ਅਕਾਲੀ ਦਲ ਨੂੰ?
ਹਾਂਜੀ।
ਤਾਂ ਨੌਜਵਾਨਾਂ ਬਾਰੇ ਬਸ ਇਸ ਪਾਰਟੀ ਨੂੰ ਕੁਝ ਨਹੀਂ ਸੋਚਿਆ?
ਨਹੀਂ ਨਹੀਂ ਜੀ, ਖਤਮ ਕਰਤਾ ਭਗਵੰਤ ਮਾਨ ਨੇ ਜਮਾਂ।
ਅੱਛਾ।
ਅਕਾਲੀ ਦਲ ਤੋਂ ਬਿਨਾਂ ਲੰਬੀ ਹਲਕੇ ਦਾ ਜਮਾਂ ਬੇੜਾ ਗਰਕ ਹੋ ਜਾਣਾ ਜੀ, ਜੇ ਅਕਾਲੀ ਦਲ ਨਹੀਂ ਹੁੰਦਾ ਤਾਂ ਪੰਜਾਬ ਵਿੱਚ ਹੁਣ।
ਇਹ ਤਾਂ ਕਹਿੰਦੇ ਵੀ ਅਸੀਂ 43,000 ਨੌਕਰੀਆਂ ਦੇ ਦਿੱਤੀਆਂ।
ਬਸ ਜਮਾਂ ਖਤਮ ਕਰਤਾ ਜੀ, ਬਸ ਜੁੱਤੀਆਂ ਪੈਣ ਵਾਲੀਆਂ ਰਹਿ ਗਈਆਂ ਬਸ ਇਹਨਾਂ ਦੇ, ਹੋਰ ਕੱਖ ਨਹੀਂ ਰਹਿ ਗਿਆ ਜੀ।
ਅੱਛਾ।
ਤੇ ਬਾਦਲ ਸਾਹਿਬ ਦਾ ਕੰਮ ਪਹਿਲਾਂ ਬਾਦਲ ਸਾਹਿਬ ਨੇ ਵੀ ਬਹੁਤ ਵਧੀਆ ਕੰਮ ਕੀਤੇ ਆ, ਪਰ ਬਾਦਲ ਸਾਹਿਬ ਨੂੰ ਹਰਾਉਣ ਦਾ ਕਾਰਨ ਕੀ ਬਣ ਗਿਆ?
ਇਹ ਇਹਨਾਂ ਜੀ ਪਿੰਡਾਂ ਦੇ ਚਮਚਿਆਂ ਨੇ ਮਾਰਤਾ।
ਆਪ ਪਾਰਟੀ ਦੇ ਲਿਆਉਣ ਦਾ ਬਦਲਾਅ ਕਿਉਂ ਲੈਂਦਾ ਲੋਕਾਂ ਨੇ?
ਅੱਛਾ।
ਜਿਹੜੇ ਪਿੰਡਾਂ ਦੇ ਚਮਚੇ ਸੀ ਉਹਨਾਂ ਨੇ ਖਤਮ ਕਰਤਾ ਅਕਾਲੀ ਦਲ। ਹੁਣ ਅਕਾਲੀ ਦਲ ਫਿਰ ਹੋਂਦ ਚ ਆ ਰਿਹਾ, ਬਹੁਤ ਵਧੀਆ ਮੰਨ ਲਓ ਪੋਜੀਸ਼ਨ ਹੈਗੀ ਆ ਜੀ ਅਕਾਲੀ ਦਲ ਦੀ ਐਤਕੀ।
ਤੁਹਾਡੇ ਮੋਹਲਾਂ ਦੇ ਵਿੱਚ ਬਹੁਤ ਵਧੀਆ ਪੋਜੀਸ਼ਨ ਹੈਗਾ ਅਕਾਲੀ ਦਲ, ਦੂਜੀਆਂ ਪਾਰਟੀਆਂ ਦੀ ਹੈ ਨਹੀਂ ਐਡੀ ਪੋਜੀਸ਼ਨ?
ਹਾਂਜੀ ਹਾਂਜੀ ਹਾਂਜੀ। ਨਹੀਂ, ਐਡਾ ਹੈ ਨਹੀਂ ਜੀ ਉਹਨਾਂ ਦਾ।
ਤੇ
ਖੁੱਡੀਆਂ ਸਾਹਿਬ ਹੁੰਦੇ ਇੱਕ ਅੱਧੇ ਘਰੇ ਬਹਿ ਕੇ ਤੇ ਵਾਪਸ ਚਲੇ ਜਾਂਦੇ ਆ।
ਆ ਕੁੜੀਆਂ ਹੁਣ ਆਏ ਤਾਂ ਉਹ ਇੱਕ ਤਗੜੇ ਘਰੇ ਵਾਲੇ, ਪਹਿਲਾਂ ਗਰੀਬਾਂ 'ਚ ਵੜਦੇ।
ਵੀ ਮੰਨ ਲਓ ਗਰੀਬ ਬੰਦੇ ਦੀ ਹੈ ਨਹੀਂ ਐਡੀ ਪੋਜੀਸ਼ਨ ਜੇ ਆਪਾਂ ਸੋਚੀਏ ਵੀ।
ਮੋਹਲਾ ਪਿੰਡ ਦੇ ਵਿੱਚ ਸਿੱਖਿਆ ਦਾ ਮਿਆਰ ਕਿਵੇਂ ਚੱਲ ਰਿਹਾ?
ਬਹੁਤ ਵਧੀਆ ਜੀ।
ਤੇ ਸਿਹਤ ਦਾ?
ਹਾਂਜੀ, ਠੀਕ ਹੈ ਜੀ।
ਠੀਕ ਹੈ। ਪਾਣੀ ਦਾ ਕਿਵੇਂ ਚੱਲ ਰਿਹਾ, ਬਿਜਲੀ ਦਾ?
ਪਾਣੀ ਦਾ ਪਹਿਲਾਂ ਸੀਗਾ ਜੀ ਵੀ ਆਪਣੇ ਬਾਦਲ ਸਾਹਿਬ ਨੇ ਆਰਓ ਉਰੋ ਕਰਾਏ ਸੀ ਸੈੱਟ, ਤੇ ਹੁਣ ਤਾਂ ਉਹ ਉਹਨਾਂ ਨੇ ਜਮਾਂ ਖਤਮ ਹੀ ਕਰਤਾ ਜੀ, ਸਿੱਧਾ ਕੇਂਦਰ ਸੀ ਆਪਣੇ ਪੰਨੀ ਵਾਲਾ।
ਉਹ ਵੀ ਕਬੂਤਰਖਾਨਾ ਬਣ ਗਿਆ।
ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।